ਹੈਲੋ ਫਰੈਂਡਸ, ਕਿੱਦਾਂ ਤੁਸੀਂ ਸਾਰੇ ਜਣੇ? ਠੀਕ ਠਾਕ ਹੋਵੋਗੇ। ਤੇ ਅੱਜ ਮੈਨੂੰ ਥੋੜਾ ਜਿਹਾ ਮਤਲਬ ਥੋੜਾ ਜਿਹਾ ਫੀਵਰ ਹੈ ਕਿਉਂਕਿ ਮੌਸਮ ਚੇਂਜ ਹੋ ਰਿਹਾ ਹੈ। ਤੇ ਉਮੀਦ ਕਰਦਾ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਬਣਾਵਾਂਗੇ ਛੋਟੀਆਂ ਜਿਹੜੀਆਂ ਰਬੜਾਂ ਹੁੰਦੀਆਂ ਨੇ, ਉਹਨਾਂ ਦਾ ਬ੍ਰੈਸਲੇਟ। ਜਿਨ੍ਹਾਂ ਮਤਲਬ ਜਿਨ੍ਹਾਂ ਨੇ ਨਹੀਂ ਦੇਖਿਆ ਉਹ ਹੁਣ ਦੇਖ ਲਿਓ, ਤੇ ਜਿਨ੍ਹਾਂ ਨੇ ਦੇਖਿਆ ਹੋਇਆ ਬਟ ਉਹਨਾਂ ਨੂੰ ਬਣਾਉਣਾ ਨਹੀਂ ਆਉਂਦਾ, ਉਹ ਬਣਾਉਣਾ ਸਿੱਖ ਲਿਓ। ਤੇ ਕੁਝ ਕੁ ਦਿਨ ਪਹਿਲਾਂ ਹੀ ਮੇਰਾ ਬਰਥਡੇ ਲੰਘ ਕੇ ਗਿਆ ਹੈ। ਤੇ ਤੁਹਾਨੂੰ ਪਿੱਛੇ ਬੈਲੂਨਸ ਦਿਖ ਰਹੇ ਹੋਣਗੇ, ਉਹ ਲੱਗੇ ਹੋਏ ਨੇ, ਠੀਕ ਹੈ। ਤੇ ਮੈਂਨੇ ਤੁਹਾਨੂੰ ਮਿਸ਼ਨ ਦੱਸਤਾ। ਤੇ ਉਹਦੇ ਵਾਸਤੇ ਆਪਾਂ ਨੇ ਰਬੜਸ ਯੂਜ਼ ਕਰਾਂਗੇ ਐਂਡ ਟੂ ਪੈਨਸਿਲਸ, ਠੀਕ ਹੈ। ਉਹਨਾਂ ਦੀ ਮਦਦ ਨਾਲ ਆਪਾਂ ਵਲੌਗ ਬਣਾਵਾਂਗੇ। ਤੇ ਤੁਹਾਨੂੰ ਮੈਂ ਥੋੜੀ ਜਿਹੀ ਡਾਊਨ ਜਿਹੀ ਲੱਗ ਰਹੀ ਹਾਂ ਕਿਉਂਕਿ ਮੈਂ ਤੁਹਾਨੂੰ ਦੱਸਤਾ ਮੈਨੂੰ ਫੀਵਰ ਹੈ। ਤੇ ਹੁਣ ਆਪਾਂ ਵਲੌਗ ਬਣਾਉਣਾ ਸਟਾਰਟ ਕਰਦੇ ਹਾਂ, ਮਤਲਬ ਕਿ ਵਲੌਗ ਬਣਾਉਣਾ ਨਹੀਂ, ਰਬੜਸ ਮਤਲਬ ਉਹਨਾਂ ਦਾ ਬ੍ਰੈਸਲੇਟ ਬਣਾਉਣਾ ਸਟਾਰਟ ਕਰਦੇ ਹਾਂ। ਤੇ ਜਿਨ੍ਹਾਂ ਨੂੰ ਨਹੀਂ ਆਉਂਦਾ ਉਹ ਸਿੱਖ ਲਿਓ, ਜਿਨ੍ਹਾਂ ਨੂੰ ਆਉਂਦਾ ਉਹ ਦੇਖ ਲਿਓ, ਠੀਕ ਹੈ। ਆਓ ਬਣਾਉਣਾ ਸਟਾਰਟ ਕਰਦੇ ਹਾਂ। ਫਰੈਂਡਸ, ਜਿਵੇਂ ਕਿ ਮੈਂਨੇ ਤੁਹਾਨੂੰ ਦੱਸ ਹੀ ਦਿੱਤਾ ਮੈਨੂੰ ਫੀਵਰ ਹੈ, ਬਟ ਮੈਂ ਫਿਰ ਵੀ ਤੁਹਾਡੇ ਲਈ ਵਲੌਗ ਬਣਾ ਰਹੀ ਹਾਂ ਕਿਉਂਕਿ ਤੁਹਾਨੂੰ ਸਾਡੇ ਵਲੌਗਸ ਜੋ ਕਿ ਅੱਛੇ ਲੱਗਦੇ ਨੇ। ਤੇ ਫਰੈਂਡਸ, ਮੈਂਨੇ ਕਿਹਾ ਸੀਗਾ ਵੀ ਤੁਸੀਂ ਹੁਣ ਜਿਹੜਾ ਆਪਾਂ ਬਣਾਵਾਂਗੇ ਇਹ ਤੁਸੀਂ ਧਿਆਨ ਨਾਲ ਜ਼ਰੂਰ ਦੇਖਿਓ। ਤੇ ਇਹਦੇ ਵਿੱਚ ਮਿਹਨਤ ਮਤਲਬ ਥੋੜੀ ਜਿਹੀ ਲੱਗਦੀ ਹੈ, ਜ਼ਿਆਦਾ ਨਹੀਂ ਲੱਗਦੀ। ਤੇ ਮੇਰੀ ਤਾਂ ਜ਼ਿਆਦਾ ਹੀ ਲੱਗੂਗੀ ਕਿਉਂਕਿ ਮੈਨੂੰ ਫੀਵਰ ਹੈ। ਮਤਲਬ ਭਾਵੇਂ ਮੇਰੇ ਕੰਨੀਓਂ ਮੇਰੀ ਜ਼ਿਆਦਾ ਨਾ ਲੱਗੇ, ਬਟ ਮੈਨੂੰ ਲੱਗੂਗੀ ਵੀ ਮੇਰੀ ਜ਼ਿਆਦਾ ਮਿਹਨਤ ਲੱਗ ਰਹੀ ਹੈ, ਬਟ ਕੋਈ ਗੱਲ ਨਹੀਂ। ਆ ਹੁਣ ਆਪਾਂ ਬਣਾਉਣਾ ਸਟਾਰਟ ਕਰਦੇ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਆਪਾਂ ਨੇ ਇਹਦੇ ਵਿੱਚ ਕੀ ਕੀ ਯੂਜ਼ ਕਰਨਾ ਹੈ। ਫਸਟ ਮੈਂਨੇ ਟੂ ਪੈਨਸਿਲਸ ਲੈਤੀਆਂ ਨੇ, ਵਨ ਐਂਡ ਟੂ, ਠੀਕ ਹੈ। ਇਹ ਟੂ ਪੈਨਸਿਲਸ ਐਂਡ ਆ ਕੁਝ ਰਬੜਸ, ਠੀਕ ਹੈ। ਰਬੜਸ ਨੇ ਇਹਨਾਂ ਦੇ ਵਿੱਚ ਐਵੇਂ ਛੋਟੇ ਛੋਟੇ ਐਵੇਂ ਕਲੈਚਰ ਜਿਹੇ ਵੀ ਨੇ। ਤੁਹਾਨੂੰ ਮੈਂ ਹੁਣ ਆਪਾਂ ਇਹਨਾਂ ਦੀ ਤੁਹਾਨੂੰ ਮੈਂ ਟ੍ਰਿਕ ਦੱਸ ਦਿੰਨਾ। ਪਰ ਸਭ ਤੋਂ ਪਹਿਲਾਂ ਆਪਾਂ ਟੂ ਪੈਨਸਿਲਸ ਨੂੰ ਇਸ ਤਰ੍ਹਾਂ ਪਕੜਾਂਗੇ। ਉਹਤੋਂ ਬਾਅਦ ਮੈਂਨੇ ਇੱਕ ਆਹ ਵਾਲੀ ਇੱਕ ਰਬੜ ਲੈਤੀ, ਇਹਨੂੰ ਐਵੇਂ ਕਰਿਆ। ਉਹਤੋਂ ਬਾਅਦ ਇਹਨੂੰ ਰੋਟੇਟ ਮੀਨਿੰਗ ਇਸ ਤਰ੍ਹਾਂ ਇਸ ਤਰ੍ਹਾਂ ਘੁਮਾ ਕੇ ਇਹਦੇ ਵਿੱਚ ਪਾ ਕੇ, ਇਹਨੂੰ ਘੁਮਾ ਕੇ ਇਹਦੇ ਵਿੱਚ ਫੇਰ ਪਾਤਾ, ਠੀਕ ਹੈ। ਇਹਦੇ ਵਿੱਚ ਫੇਰ ਪਾਤਾ। ਹੁਣ ਮੈਂ ਇੱਕ ਯੈਲੋ ਕਲਰ ਦੀ ਰਬੜ ਲੈਤੀ, ਇਹਨੂੰ ਇਹਦੇ ਵਾਂਗੂ ਇਹਦੇ ਵਿੱਚ ਐਵੇਂ ਹੀ ਪਾਤਾ, ਠੀਕ ਹੈ। ਐਵੇਂ ਪਾਤਾ। ਜਿਹੜੀ ਮੈਂਨੇ ਨੀਚੇ ਰਬੜ ਪਾਈ ਸੀ ਉਹਨੂੰ ਕੱਢ ਕੇ ਇਹਦੇ ਉੱਤੇ ਪਾਤਾ। ਸੈਕਿੰਡ ਟਾਈਮ ਵੀ ਮੈਂ ਐਵੇਂ ਹੀ ਕਰੂੰਗਾ, ਠੀਕ ਹੈ। ਤੇ ਹੁਣ ਆਪਾਂ ਯੈਲੋ ਵਾਲੀ ਨੂੰ ਉਹਦੇ ਵਿੱਚ ਪਾਈਏ, ਇਸ ਕਰਕੇ ਮੈਂਨੇ ਇੱਕ ਰਬੜ ਹੋਰ ਲੈਤੀ, ਜਿਵੇਂ ਗ੍ਰੀਨ ਕਲਰ ਦੀ। ਮੈਂਨੇ ਇਹਨੂੰ ਇਸ ਤਰ੍ਹਾਂ ਪਾਤਾ, ਠੀਕ ਹੈ। ਪਾ ਕੇ ਹੁਣ ਆਪਾਂ ਯੈਲੋ ਵਾਲੀ ਨੂੰ ਕੱਢ ਕੇ ਇਹਦੇ ਵਿੱਚ ਪਾਵਾਂਗੇ, ਠੀਕ ਹੈ। ਲੋ, ਠੀਕ ਹੈ, ਐਵੇਂ ਡਾਲਿਆ। ਤੁਹਾਨੂੰ ਵੀ ਇਹ ਬਣਨਾ ਸਟਾਰਟ, ਮਤਲਬ ਬਣ ਕੇ ਦਿਖਣਾ ਸਟਾਰਟ ਹੋ ਗਿਆ ਹੋਵੇਗਾ ਥੋੜਾ ਥੋੜਾ। ਉਸ ਤੋਂ ਬਾਅਦ ਹੁਣ ਆਪਾਂ ਨੇ ਆਹ ਵਾਲਾ ਕਲਰ ਲੈਤਾ, ਇਹ ਆਪਾਂ ਨੇ ਬਿਲਕੁਲ ਨਹੀਂ ਲੈਤਾ। ਉਹ ਵੀ ਆਪਾਂ ਸੇਮ ਪ੍ਰੋਸੈਸ ਰਿਪੀਟ ਕਰਾਂਗੇ ਅਗੇਨ ਅਗੇਨ, ਠੀਕ ਹੈ। ਮੈਂ ਅਗੇਨ ਦੀ ਅਗੇਨ ਇਹ ਪ੍ਰੋਸੈਸ ਰਿਪੀਟ ਕਰ ਰਹੀ ਹਾਂ। ਐਵੇਂ ਤੁਹਾਨੂੰ ਇੰਨਾ ਕੁ ਬਣਦਾ ਦਿਖ ਗਿਆ, ਮਤਲਬ ਨਜ਼ਰ ਆ ਗਿਆ ਹੋਵੇਗਾ, ਤੁਹਾਨੂੰ ਇੰਨਾ ਕੁ ਬਣਦਾ ਨਜ਼ਰ ਆ ਗਿਆ ਹੋਵੇਗਾ। ਤੇ ਹੁਣ ਆਪਾਂ ਕਿਹੜੀ ਰਬੜ ਲਈਏ? ਜਿਵੇਂ ਕਿ ਹਾਂਜੀ, ਆ ਮੈਂਨੇ ਬਲੂ ਵਾਲੀ ਲੈਤੀ। ਇਹਨੂੰ ਉਸ ਦੇ ਵਾਂਗੂ ਹੀ ਸੇਮ ਪ੍ਰੋਸੈਸ ਆਪਾਂ ਰਿਪੀਟ ਕਰਾਂਗੇ। ਜਿੰਨਾ ਟਾਈਮ ਤੁਹਾਡੇ ਹੈਂਡ ਦੇ ਅਕੋਰਡਿੰਗ ਇਹ ਨਹੀਂ ਹੁੰਦਾ, ਓਨਾ ਟਾਈਮ ਤੁਸੀਂ ਇਸ ਨੂੰ ਰਿਪੀਟ ਕਰਦੇ, ਅਗੇਨ ਐਂਡ ਅਗੇਨ ਰਿਪੀਟ ਕਰਦੇ ਜਾਇਓ, ਠੀਕ ਹੈ। ਕੀ ਜਿਵੇਂ ਹੁਣ ਆਪਾਂ ਨੇ ਇਹ ਵੀ ਸਾਰੇ ਕਲਰਸ ਲੈ ਲਏ ਨੇ। ਆ ਵੀ ਹੋ ਗਿਆ, ਯੈਲੋ ਹੋ ਗਿਆ, ਠੀਕ ਹੈ, light green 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 colour ਵੀ ਹੋ ਗਿਆ, ਠੀਕ ਹੈ। ਇਹ ਵਾਲਾ ਪਰਪਲ ਕਲਰ ਵੀ ਹੋ ਗਿਆ, ਹਾਂਜੀ, ਪਰਪਲ ਕਲਰ ਵੀ ਹੋ ਗਿਆ, ਬਲੂ ਵੀ ਹੋ ਗਿਆ, ਠੀਕ ਹੈ। ਹੁਣ ਆਪਾਂ ਮੈਨੂੰ ਲੱਗਦਾ ਦੁਬਾਰਾ ਤੋਂ ਆਪਾਂ ਨੂੰ ਇਹੀ ਕਲਰ ਤੋਂ ਸਟਾਰਟ ਕਰਨਾ ਪਊਗਾ। ਜਿਵੇਂ ਫਸਟ ਮੈਂਨੇ ਆਹ ਵਾਲਾ ਲੈਤਾ ਸੀ ਨਾ, ਦੁਬਾਰਾ ਆਪਾਂ ਇਹੀ ਕਲਰ ਲਵਾਂਗੇ ਇਹਦੇ ਵਿੱਚ। ਉਵੇਂ ਪਾਤਾ ਮੈਂਨੇ, ਜਿਹੜਾ ਬਲੂ ਕਲਰ ਹੈ ਉਹ ਕੱਢ ਕੇ ਇਹਦੇ ਵਿੱਚ ਵਾਪਸ ਡਾਲਤਾ, ਠੀਕ ਹੈ। ਐਵੇਂ ਫਰੈਂਡਸ, ਇਹ ਇਹਨਾਂ ਦਾ ਰਬੜ ਬੈਂਡ ਬਹੁਤ ਅੱਛਾ ਲੱਗਦਾ ਹੈ, ਠੀਕ ਹੈ। ਮੈਂਨੇ ਪਹਿਲੇ ਟਰਾਈ ਕਰਿਆ ਹੋਇਆ ਹੈ। ਇਹ ਤੋਂ ਬਾਅਦ ਆਪਾਂ ਨੇ ਲਈ ਯੈਲੋ ਕਲਰ ਦੀ ਰਬੜ, ਜੋ ਕਿ ਲੈਤੀ ਹੈ ਆਪਾਂ, ਠੀਕ ਹੈ। ਇਸ ਤਰ੍ਹਾਂ ਦੇ ਯੈਲੋ ਕਲਰ ਦੀ ਰਬੜ ਲੈਤੀ ਆਪਾਂ, ਉਹ ਮੈਂਨੇ ਰੋਟੇਟ ਕਰਕੇ ਉਸ ਵਾਂਗੂ ਹੀ ਇਹਦੇ ਵਿੱਚ ਪਾ ਕੇ ਆਪਣਾ ਆਹ ਵਾਲਾ ਲੈ ਕੇ ਇਹਦੇ ਵਿੱਚ ਪਾਤਾ, ਠੀਕ ਹੈ। ਮੇਰਾ ਪੈਨਸਿਲ ਉੱਪਰ ਕਰ ਲਈਏ। ਇਹ ਹੋ ਗਿਆ, ਠੀਕ ਹੈ। ਇੰਨਾ ਆਪਣਾ ਬਣ ਗਿਆ, ਦੇਖੋ ਇੰਨਾ ਬਣ ਗਿਆ। ਤੇ ਹੁਣ ਯੈਲੋ ਤੋਂ ਬਾਅਦ ਆਪਾਂ ਨੇ ਲੈਤਾ ਸੀ ਜਿਵੇਂ light green, light green colour ਮੈਂ ਵਾਪਸ ਲੈ ਲਿਆ, ਇਹਨੂੰ ਐਵੇਂ ਰੋਟੇਟ ਕਰਿਆ, ਠੀਕ ਹੈ। ਤੇ ਉਹਦੇ ਬਾਅਦ ਯੈਲੋ ਉਠਾ ਕੇ ਇਹਦੇ ਵਿੱਚ ਪਾਤਾ, ਠੀਕ ਹੈ। ਐਵੇਂ ਕਰਾਂਗੇ। ਗ੍ਰੀਨ ਤੋਂ ਬਾਅਦ ਪਰਪਲ, ਪਰਪਲ ਕਲਰ, ਪਰਪਲ ਇਹ ਵਾਲਾ ਲੈਤਾ, ਉਹਦੇ ਬਾਅਦ ਇਹਨੂੰ ਰੋਟੇਟ ਕਰਕੇ ਉਵੇਂ ਇਹਦੇ ਵਿੱਚ ਪਾਤਾ, ਠੀਕ ਹੈ। ਉਵੇਂ ਪਾਤਾ ਜਿਵੇਂ ਆਪਾਂ ਹਰ ਇੱਕ ਕਲਰ ਪਾਉਣੇ ਹੁੰਦੇ ਆ ਰਬੜ ਦਾ ਮਤਲਬ, ਉਵੇਂ ਇਹਦੇ ਵਿੱਚ ਮੈਂ ਥੋੜਾ ਦੱਬ ਕੇ ਰੱਖਿਆ ਹੋਇਆ, ਠੀਕ ਹੈ। ਉਵੇਂ ਮੈਂ ਇਹਦੇ ਵਿੱਚ ਪਾ ਲਿਆ, ਇੰਨਾ ਬਣ ਗਿਆ, ਇੰਨਾ ਬਣ ਗਿਆ, ਅੱਛਾ ਲੱਗ ਰਿਹਾ ਨਾ। ਤੇ ਸੈਕਿੰਡ ਪਰਪਲ ਤੋਂ ਬਾਅਦ ਆਪਾਂ ਨੇ ਬਲੂ ਕਲਰ ਲੈਤਾ ਸੀ, ਜਿਵੇਂ ਕਿ ਆਹ ਵਾਲਾ ਬਲੂ, ਠੀਕ ਹੈ। ਇਹ ਲੈ ਕੇ ਮੈਂਨੇ ਇਹਦੇ ਵਿੱਚ ਉਵੇਂ ਦੁਬਾਰੇ ਪਾਤਾ। ਕਈ ਵਾਰ ਮੈਂ ਰਬੜ ਛੁੱਟ ਜਾਂਦੀ ਹੈ ਗਲਤੀ ਨਾਲ।
ਦਾ ਅਗੇਨ ਮੈਂਨੇ ਇਹਨੂੰ ਪਾਇਆ, ਠੀਕ ਹੈ, ਪਾਇਆ। ਇਹ ਕੁਛ ਇਸ ਤਰ੍ਹਾਂ ਦਾ ਹੋਇਆ ਹੁਣ, ਐਦਾਂ ਬਣ ਗਿਆ। ਬਲੂ ਤੋਂ ਬਾਅਦ ਆਪਾਂ ਨੇ ਅਗੇਨ ਆਹ ਵਾਲਾ ਕਲਰ ਲੈ ਲਿਆ ਸੀ, ਇਸ ਕਰਕੇ ਅਗੇਨ ਮੈਂ ਆਹ ਵਾਲਾ ਕਲਰ ਲਵਾਂਗੀ। ਲੱਗਦਾ ਮੈਨੂੰ ਤਿੰਨ ਚਾਰ ਵਾਰ ਰਿਪੀਟ ਕਰਨਾ ਪਵੇਗਾ ਕਲਰ ਦਾ ਪ੍ਰੋਸੈਸ ਹੈ ਜੋ ਕਿ, ਕਿਉਂਕਿ ਠੀਕ ਹੈ। ਹੁਣ ਬਲੂ ਦਾ ਵੀ ਹੋ ਗਿਆ। ਬਲੂ ਤੋਂ ਬਾਅਦ ਯੈਲੋ, ਠੀਕ ਹੈ, ਯੈਲੋ ਕਲਰ ਆਪਾਂ ਵਿੱਚ ਪਾਤਾ। ਯੈਲੋ ਤੋਂ ਬਾਅਦ ਆਪਾਂ ਲਿੱਤਾ ਗ੍ਰੀਨ ਕਲਰ, ਠੀਕ ਹੈ, ਗ੍ਰੀਨ ਕਲਰ ਲੈ ਲਿਆ ਮੈਂਨੇ। ਗ੍ਰੀਨ ਕਲਰ ਨੂੰ ਵੀ ਆਪਾਂ ਉਵੇਂ ਪਾ ਦਾਂਗੇ ਜਿਵੇਂ ਆਪਾਂ ਪਾਉਣੇ ਹੁੰਦੇ ਆ। ਮੈਥੋਂ ਛੁੱਟ ਗਿਆ, ਠੀਕ ਹੈ। ਤੁਸੀਂ ਵੀ ਨਾਲ ਨਾਲ ਬਣਾਉਂਦੇ ਜਾਓ, ਤੁਸੀਂ ਵੀ ਸਿੱਖ ਜਾਓਗੇ, ਠੀਕ ਹੈ। ਐਵੇਂ ਹੌਲੀ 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 ਹੌਲੀ, ਠੀਕ ਹੈ। ਮੇਰੇ ਹੈਂਡ ਦੇ ਅਕੋਰਡਿੰਗ ਜਿਵੇਂ ਕਿ ਮੈਨੂੰ ਹਲੇ ਤੱਕ ਲੱਗ ਰਿਹਾ ਇੰਨਾ ਕੁ ਬਣਿਆ, ਹਲੇ ਮੇਰੇ ਹੈਂਡ ਦੇ ਅਕੋਰਡਿੰਗ ਤਾਂ ਇੰਨਾ ਕੁ ਬਣਿਆ। ਇੱਕ ਲੇਅਰ, ਇੱਕ ਜਾਂ ਵਨ ਜਾਂ ਟੂ ਵਾਰ ਮੈਨੂੰ ਮਤਲਬ ਇਹਨੂੰ ਰਿਪੀਟ ਕਰਨਾ ਪਵੇਗਾ ਅਗੇਨ ਤੋਂ, ਠੀਕ ਹੈ। ਘੁਮਾ ਕੇ ਪਿੱਛੇ ਆ ਗਿਆ ਇਹ। ਗ੍ਰੀਨ ਤੋਂ ਬਾਅਦ ਪਰਪਲ, ਪਰਪਲ ਆ ਲਾਸਟ ਆ ਲੱਗਦਾ। ਹਾਂਜੀ ਫਰੈਂਡਸ, ਪਰਪਲ ਲਾਸਟ ਨੇ, ਪਰਪਲ ਕਮ ਨੇ, ਕਿਉਂਕਿ ਮੈਂਨੇ ਪਹਿਲਾਂ ਕੁਝ ਘੁਮਾਤੀਆਂ ਨੇ, ਠੀਕ ਹੈ। ਐਵੇਂ ਗ੍ਰੀਨ ਪਾਤਾ, ਗ੍ਰੀਨ, ਬਲੂ, ਬਾਕੀ ਕਲਰ ਆਪਣੇ ਕੋਲੇ ਪਏ ਨੇ। ਉਵੇਂ ਬਲੂ ਪਾਇਆ, ਉਵੇਂ ਕੱਢ ਕੇ ਇਹਦੇ ਵਿੱਚ ਪਾਤਾ, ਠੀਕ ਹੈ, ਪਾਇਆ, ਇਹ ਇੰਨਾ ਕੁ ਬਣ ਗਿਆ। ਬ੍ਰੈਸਲੇਟ ਤਾਂ ਬਣਨਾ ਸਟਾਰਟ ਹੋ ਜਾਊਗਾ, ਪਰ ਤੁਹਾਨੂੰ ਇਹਦੇ ਵਾਸਤੇ ਸਿੱਖਣ ਦੀ ਜ਼ਰੂਰਤ ਹੈਗੀ, ਤੁਸੀਂ ਵੀ ਸਿੱਖਿਓ ਜ਼ਰੂਰ, ਠੀਕ ਹੈ। ਬਲੂ ਤੋਂ ਬਾਅਦ ਫਿਰ ਆਪਾਂ ਨੇ ਕਲਰ ਪਾਤਾ ਸੀ, ਇਸ ਕਰਕੇ ਮੈਂ ਵਾਪਸ ਵਾਪਸ ਪੀਚ ਪੀਚ, ਠੀਕ ਹੈ। ਐਵੇਂ ਐਵੇਂ ਬਲੂ ਪਾਤਾ, ਮਤਲਬ ਔਰੇਂਜ, ਜੋ ਵੀ ਕਲਰ ਪਾਇਆ। ਉਹਦੇ ਬਾਅਦ ਯੈਲੋ, ਯੈਲੋ ਵੀ ਲਾਸਟ ਹੈ ਫਰੈਂਡਸ, ਅਭੀ ਯੈਲੋ ਲਾਸਟ ਹੀ ਹੈ, ਠੀਕ ਹੈ। ਯੈਲੋ ਪਾਤਾ, ਮਤਲਬ ਹੁਣ ਆਹ ਹੋਇਆ। ਯੈਲੋ ਤੋਂ ਬਾਅਦ, ਯੈਲੋ ਤੋਂ ਬਾਅਦ ਗ੍ਰੀਨ, ਗ੍ਰੀਨ ਹਲੇ ਸੈਕ ਟੂ ਪਏ ਨੇ ਔਰ ਮੈਂ ਲੈ ਕੇ, ਠੀਕ ਹੈ, ਇਹ ਪਾਤਾ, ਠੀਕ ਹੈ। ਇਸ ਤਰ੍ਹਾਂ ਦਾ ਬ੍ਰੈਸਲੇਟ ਬਣਿਆ। ਆਪਾਂ ਨੂੰ ਇੱਕ ਵਾਰ ਮੇਰੇ ਹੈਂਡ ਦੇ ਅਕੋਰਡਿੰਗ ਮੈਨੂੰ ਚੈੱਕ ਕਰਨਾ ਚਾਹੀਦਾ ਹੈ ਫਰੈਂਡਸ। ਮੇਰੇ ਹੈਂਡ ਦੇ ਅਕੋਰਡਿੰਗ ਬਸ ਇਹਦੇ ਵਿੱਚ ਇੱਕ ਅੱਧੀ ਰਬੜ ਹੋਰ ਪਵੇਗੀ, ਬਟ ਬਸ ਮੇਰਾ ਇਹ ਬਣ ਗਿਆ, ਠੀਕ ਹੈ, ਬਣ ਗਿਆ। ਗ੍ਰੀਨ ਤੋਂ ਬਾਅਦ ਬਸ ਆਪਾਂ ਇੱਕ ਪਰਪਲ ਨਹੀਂ ਹੈਗੀ, ਬਲੂ ਐਡ ਕਰ ਦਿੰਦੇ ਆ। ਬਲੂ ਐਡ ਕਰੀ, ਠੀਕ ਹੈ, ਬਲੂ ਐਡ ਕਰਤੀ, ਉਵੇਂ ਹੀ ਮੈਂ ਐਡ ਕਰਤੀ ਐਂਡ ਆਪਣਾ ਬ੍ਰੈਸਲੇਟ ਬਣ ਕੇ ਰੈਡੀ ਹੋ ਗਿਆ, ਠੀਕ ਹੈ। ਮੇਰਾ ਤਾਂ ਰੈਡੀ ਹੋ ਗਿਆ ਫਰੈਂਡਸ, ਮੈਨੂੰ ਲੱਗੀ ਤੇ ਜੇ, ਠੀਕ ਹੈ, ਇਸ ਤਰ੍ਹਾਂ ਦਾ ਮੇਰਾ ਬ੍ਰੈਸਲੇਟ ਬਣ ਕੇ ਰੈਡੀ ਹੋ ਗਿਆ। ਮੈਂ ਇਹਨੂੰ ਤੁਹਾਨੂੰ ਬੰਨਣਾ ਵੀ ਸਿਖਾਵਾਂਗੀ, ਜਿਵੇਂ ਐਵੇਂ ਐਵੇਂ ਇਹਨੂੰ ਥੋੜਾ ਜਿਹਾ ਐਵੇਂ ਤੇ ਰਬੜਾਂ ਲੂਜ਼ ਕਰਕੇ, ਆਹ ਵਾਲੀ ਰਬੜ ਲੈ ਕੇ, ਠੀਕ ਹੈ, ਇਹਨੂੰ ਲੈ ਕੇ ਇੱਥੋਂ ਇਹਦੇ ਵਿੱਚ ਦੀ ਲੰਘਾ ਲਿਆ, ਠੀਕ ਹੈ, ਇਹਦੇ ਵਿੱਚ ਦੀ ਕੱਢ ਲਿਆ, ਇਹ ਇਹ ਕੀ ਹੋ ਗਿਆ? ਅੱਗੇ ਹੋ ਗਿਆ ਸੀ ਇਹ, ਮੈਂਨੇ ਵਾਪਸ ਉੱਥੇ ਲਿਆ। ਐਂਡ ਫਰੈਂਡਸ, ਆਪਣਾ ਬ੍ਰੈਸਲੇਟ ਰੈਡੀ ਹੋ ਗਿਆ, ਮੈंने ਤੁਹਾਨੂੰ ਪਾ ਕੇ ਹੀ ਦਿਖਾਤਾ, ਠੀਕ ਹੈ। ਐਂਡ ਇਹਨੂੰ ਕੱਢਦੇ ਕੱਢਦੇ ਮੈਥੋਂ ਨਿਕਲ ਗਿਆ, ਸੌਰੀ, ਠੀਕ ਹੈ। ਇਹਨੂੰ ਆਪਾਂ ਨਾ, ਮੈਂ ਤੁਹਾਨੂੰ ਬੰਨਣਾ ਕਈ ਵਾਰ ਤੁਹਾਡੇ ਨਾਲ ਨਹੀਂ ਧਿਆਨ ਗਿਆ ਹੁੰਦਾ। ਮੈਂ ਇਹਨੂੰ ਥੋੜਾ ਐਵੇਂ ਇਹਨੂੰ ਚੌੜਾ ਕਰਿਆ ਸੀ, ਮਤਲਬ ਆਪਦੀ ਫਿੰਗਰ ਦੇ ਵਿੱਚ ਪਾ ਕੇ ਰੱਖਿਆ। ਐਂਡ ਸੈਕਿੰਡ ਦੇ ਕਨਿਓ ਫਿੰਗਰ ਲੈ ਕੇ ਆਈ, ਸੈਕਿੰਡ ਫਿੰਗਰ ਦੇ ਵਿੱਚ ਪਾਇਆ ਸੀ, ਬਟ ਮੇਰੀ ਫਿੰਗਰ ਦੇ ਵਿੱਚ ਅੜਿਆ ਹੀ ਰਹਿ ਗਿਆ, ਠੀਕ ਹੈ। ਕੱਢ ਕੇ ਇਹਦੇ ਵਿੱਚ ਪਾਤਾ, ਓਏ ਹੋਏ, ਠੀਕ ਹੈ। ਸੈਕਿੰਡ ਵਾਲਾ ਵਿੱਚ ਨਹੀਂ ਆਇਆ ਇਹਦੇ, ਦੋਨੇ ਆ ਗਏ ਹੁਣ ਵਿੱਚ। ਹੁਣ ਆਪਣਾ ਬਣ ਗਿਆ ਬ੍ਰੈਸਲੇਟ, ਰੈਡੀ ਹੋ ਗਿਆ। ਇਹਨੂੰ ਤੁਸੀਂ ਚੌੜਾ ਕਰ ਸਕਦੇ ਹੋ, ਬਟ ਮੈਥੋਂ ਹਲੇ ਨਹੀਂ ਹੁੰਦਾ, ਠੀਕ ਹੈ। ਚੌੜਾ ਕਰਿਆ ਮੈंने, ਦੁਬਾਰਾ ਪਾਤੀ, ਠੀਕ ਹੈ, ਠੀਕ ਹੈ। ਅਗੇਨ ਅਗੇਨ ਹੁਣ ਇਹ ਪਾਤੀ, ਹੁਣ ਮੈਂ ਸੱਚੀ ਪਾਉਂਗੀ, ਪਾ ਲਿਆ, ਠੀਕ ਹੈ। ਫਰੈਂਡਸ, ਮੈंने ਮੈंने ਆਪਣੇ ਫੀਵਰ ਦੇ ਵਿੱਚ ਵੀ ਵਲੌਗ ਸ਼ੂਟ ਕਰਿਆ। ਪਲੀਜ਼ ਤੁਸੀਂ ਵਲੌਗ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਓ, ਕਮੈਂਟ ਕਰਿਓ, ਸਬਸਕ੍ਰਾਈਬ ਕਰਿਓ ਸਾਡੇ ਚੈਨਲ ਨੂੰ। ਮੈंने ਮੇਰੇ ਕਨੀਆਂ ਮੈਨੂੰ ਐ ਲੱਗਦਾ ਕਿ ਮੇਰੀ ਮਿਹਨਤ ਕੁਝ ਜ਼ਿਆਦਾ ਹੋਈ ਹੈ, ਬਟ ਸ਼ਾਇਦ ਮੈਨੂੰ ਫੀਵਰ ਹੈ ਇਸ ਕਰਕੇ ਲੱਗਦਾ, ਬਟ ਜੇ ਮਿਹਨਤ ਜ਼ਿਆਦਾ ਕਰਾਂਗੇ ਤਾਂ ਹੀ ਕਿਸੇ ਆਪਣੀ ਮੰਜ਼ਿਲ ਤੱਕ ਪਹੁੰਚ ਪਾਵਾਂਗੇ। ਤੁਸੀਂ ਵੀ ਮਿਹਨਤ ਕਰਿਆ ਕਰੋ ਐਂਡ ਆਪਣੀ ਮੰਜ਼ਿਲ ਪਾਵੋ। Thank you. ਜੇ ਤੁਹਾਨੂੰ ਸਾਡਾ ਵਲੌਗ ਅੱਜ ਦਾ ਵਧੀਆ ਲੱਗਿਆ ਹੋਵੇ, ਸਾਡੇ ਚੈਨਲ ਨੂੰ like, comment, subscribe and share video ਨੂੰ ਜ਼ਰੂਰ ਕਰ ਦਿਆ ਕਰੋ, ਕਿਉਂਕਿ ਮੈਨੂੰ ਫੀਵਰ ਹੈ, ਤੁਹਾਨੂੰ ਪਤਾ ਹੀ ਹੈ, ਮੇਰੀ ਆਵਾਜ਼ ਤੋਂ ਤੁਹਾਨੂੰ ਪਤਾ ਲੱਗ ਰਿਹਾ ਹੈ। ਤੇ ਮੈਂ ਫਿਰ ਵੀ ਤੁਹਾਡੇ ਵਾਸਤੇ ਵਲੌਗ ਬਣਾਇਆ ਕਿਉਂਕਿ ਤੁਹਾਨੂੰ ਸਾਡੇ ਵਲੌਗ ਅੱਛੇ ਲੱਗਦੇ ਨੇ। ਤੁਸੀਂ ਪਲੀਜ਼ ਸਾਡੇ ਵਲੌਗ ਨੂੰ ਸ਼ੇਅਰ ਕਰਿਓ, ਸਬਸਕ੍ਰਾਈਬ ਕਰੋ ਸਾਡੇ ਚੈਨਲ ਨੂੰ, ਕਮੈਂਟ ਕਰਿਓ, ਵੱਧ ਤੋਂ ਵੱਧ ਸਾਡੇ ਵਲੌਗਸ ਦੇਖਿਆ ਕਰੋ, ਠੀਕ ਹੈ। ਤੇ ਹੁਣ ਆਪਾਂ ਵਲੌਗ the and ਕਰਤਾ। ਜੇ ਤੁਹਾਨੂੰ ਆਹ ਵਾਲਾ ਬ੍ਰੈਸਲੇਟ ਅੱਛਾ ਲੱਗਿਆ ਹੋਵੇ, ਤੁਸੀਂ ਸਾਡਾ ਵਲੌਗ ਦੁਬਾਰਾ ਤੋਂ ਦੇਖ ਸਕਦੇ ਹੋ ਤੇ ਇਸ ਦਾ ਬ੍ਰੈਸਲੇਟ ਬਣਾ ਸਕਦੇ ਹੋ। Thank you for watching this video.